ਦੋਸਤੋ, ਪੁਕਾਰ ਫਾਊਂਡੇਸ਼ਨ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ। ਪਿਛਲੇ ਕਾਫੀ ਲੰਬੇ ਸਮੇਂ ਤੋਂ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਲੱਗੀ ਹੋਈ ਹੈ। ਬਹੁਤ ਸਾਰੇ ਲੋਕ ਭਲਾਈ ਦੇ ਜਿਹੜੇ ਕੰਮ ਕੀਤੇ ਨੇ, ਬਹੁਤ ਸਾਰੇ ਪਰਿਵਾਰ ਹੈ ਇਹਨਾਂ ਦੇ ਵੱਲੋਂ ਜੋੜੇ ਗਏ ਨੇ। ਤਾਂ ਅੱਜ ਪੁਕਾਰ ਫਾਊਂਡੇਸ਼ਨ ਦੀ 10ਵੀਂ ਵਰ੍ਹੇਗੰਢ ਹੈ। ਵਰ੍ਹੇਗੰਢ ਮੌਕੇ ਸਾਰਾ ਹੀ ਪਰਿਵਾਰ ਪੁਕਾਰ ਫਾਊਂਡੇਸ਼ਨ ਦਾ ਇਕੱਠਾ ਹੋਇਆ ਸਾਡੇ ਨਾਲ। ਸੋ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ 10 ਸਾਲ ਹੋ ਚੁੱਕੇ ਨੇ ਸੰਸਥਾ ਨੂੰ ਬਣੀ ਹੋਈ ਨੂੰ। ਬਹੁਤ ਕੁਝ ਲੋਕਾਂ ਨੂੰ ਇਸ ਫਾਊਂਡੇਸ਼ਨ ਦੇ ਵਿੱਚੋਂ ਮਿਲਿਆ, ਬਹੁਤ ਸਾਰੇ ਲੋਕਾਂ ਦੀ ਇਹਨਾਂ ਦੇ ਵੱਲੋਂ ਹੈਲਪ ਕੀਤੀ ਗਈ ਹੈ। ਪਰ ਇਹਨਾਂ ਨੂੰ ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਲੋਕਾਂ ਦੀ ਹੈਲਪ ਕਰਕੇ, ਇਸ ਸੰਸਥਾ ਦੇ ਜਿਹੜੇ 10 ਸਾਲ ਪੂਰੇ ਹੋਣ ਤੇ ਕਿਸ ਤਰ੍ਹਾਂ ਦਾ ਫੀਲ ਕਰ ਰਿਹਾ ਸਾਰਾ ਹੀ ਪੁਕਾਰ ਫਾਊਂਡੇਸ਼ਨ ਦਾ ਪਰਿਵਾਰ? ਆਓ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ। ਮੇਰੇ ਨਾਲ ਪੁਕਾਰ ਫਾਊਂਡੇਸ਼ਨ ਦੇ ਪ੍ਰਮੋਟਰ gurwinder Singh saini ਨੇ। ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਪੁਕਾਰ ਫਾਊਂਡੇਸ਼ਨ ਦੇ ਅੱਜ 10ਵੀਂ ਵਰ੍ਹੇਗੰਢ ਮੌਕੇ ਉਹਨਾਂ ਨੂੰ ਕਿੱਦਾਂ ਦਾ ਫੀਲ ਹੋ ਰਿਹਾ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। saini ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, thank you.
ਅੱਜ ਪੁਕਾਰ ਫਾਊਂਡੇਸ਼ਨ ਦੀ 10ਵੀਂ ਵਰ੍ਹੇਗੰਢ ਹੈ, ਕਿਸ ਤਰ੍ਹਾਂ ਦਾ ਤੁਸੀਂ ਫੀਲ ਕਰਦੇ ਹੋ? ਕਿਉਂਕਿ ਪਰਿਵਾਰ ਤੁਸੀਂ ਛੋਟਾ ਜਿਹਾ ਲੈ ਕੇ ਤੁਰੇ ਸੀ, ਅੱਜ ਬਹੁਤ ਵੱਡਾ ਤੁਹਾਡਾ ਜਿਹੜਾ ਪਰਿਵਾਰ ਹੋ ਚੁੱਕਿਆ, ਕਿਸੇ ਵੀ ਜਾਣ ਪਹਿਚਾਣ ਦੀ ਮੁਹਤਾਜ ਨਹੀਂ ਰਹੀ ਜਿਹੜੀ ਪੁਕਾਰ ਫਾਊਂਡੇਸ਼ਨ ਹੈ। ਜੇਕਰ ਵਿਦੇਸ਼ਾਂ ਦੀ ਗੱਲ ਕਰੀਏ, ਵਿਦੇਸ਼ਾਂ ਦੇ ਵਿੱਚ ਵੀ ਪੁਕਾਰ ਫਾਊਂਡੇਸ਼ਨ ਨੂੰ ਬਹੁਤ ਸਾਰੇ ਚਹੇਤੇ ਨੇ, ਚਾਹਣ ਵਾਲੇ ਨੇ। ਤਾਂ ਅੱਜ 10ਵੀਂ ਵਰ੍ਹੇਗੰਢ ਮੌਕੇ ਤੁਸੀਂ ਕਿੱਦਾਂ ਦਾ ਫੀਲ ਕਰ ਰਹੇ ਹੋ, ਅੱਜ ਇੱਥੇ ਇਕੱਠੇ ਹੋਏ ਹੋ ਤੁਸੀਂ?
ਬਹੁਤ ਖੁਸ਼ੀ ਦੀ ਗੱਲ ਹੈ ਜੀ। ਜਦੋਂ ਅਸੀਂ ਚੱਲੇ ਸੀ, ਉਹਦਾ ਸਭ ਤੋਂ ਵੱਡਾ ਸਿਹਰਾ ਸਰਦਾਰ ਅਵਤਾਰ ਸਿੰਘ ਜੀ ਵਾਲੀਆ, ਮੇਰੇ ਵੱਡੇ ਵੀਰ, ਇਹਨਾਂ ਦੇ ਦਫ਼ਤਰ ਬੈਠ ਕੇ ਅਸੀਂ ਇਹਦੀ ਅੱਜ ਸ਼ੁਰੂਆਤ ਕੀਤੀ ਸੀ। ਅਤੇ ਉੱਥੇ ਉਸ ਪੰਜ ਕੁ ਬੰਦੇ ਅਸੀਂ ਇਕੱਠੇ ਹੋਏ ਸੀ ਪਹਿਲਾ ਦਿਨ, ਅਤੇ ਬੈਠੇ ਬੈਠੇ ਇੱਕ ਵਿਚਾਰ ਨਿਕਲਿਆ ਸੀ ਵੀ ਕੋਈ ਇੱਦਾਂ ਦੀ ਸੰਸਥਾ ਸ਼ੁਰੂ ਕੀਤੀ ਜਾਏ ਜਿਹੜੀ ਕਿ ਨਿਊਟ੍ਰੀਸ਼ਨ, ਐਜੂਕੇਸ਼ਨ ਅਤੇ ਮੈਡੀਸਨ ਨੂੰ ਲੈ ਕੇ ਕੰਮ ਕਰੇ। ਅਤੇ ਉਦੋਂ ਹੀ ਅਸੀਂ ਆਪਸ ਵਿੱਚ ਮਿਲ ਕੇ ਵਿਚਾਰ ਕਰਨ ਤੋਂ ਬਾਅਦ ਅਸੀਂ ਸ਼ੁਰੂਆਤ ਕੀਤੀ। ਹੌਲੀ ਹੌਲੀ ਜਿਹੜਾ ਸਾਡਾ ਕਾਰਵਾਂ ਸੀ ਵੱਧਦਾ ਗਿਆ। ਅੱਜ 10 ਸਾਲ ਹੋ ਚੁੱਕੇ ਇਸ ਚੀਜ਼ ਨੂੰ, ਅਤੇ 10 ਸਾਲਾਂ ਦੇ ਵਿੱਚ ਬਹੁਤ ਕੁਛ ਅਚੀਵ ਵੀ ਕੀਤਾ, ਬਹੁਤ ਕੁਛ ਅਸੀਂ ਇੱਦਾਂ ਦਾ ਵੀ ਜਿਹੜਾ ਗੁਆਇਆ ਵੀ ਆ, ਪਿੱਛੇ ਵੀ ਛੁੱਟ ਚੁੱਕਿਆ ਬਹੁਤ ਚੀਜ਼ਾਂ, ਪਰ ਫਿਰ ਵੀ ਓਵਰਆਲ ਸਾਨੂੰ ਖੁਸ਼ੀ ਆ ਵੀ ਅਸੀਂ ਦਿਲਾਂ ਦੇ ਨਾਲ ਜੁੜੇ ਰਹੇ ਹਾਂ। ਦਿਲ ਸਾਡੇ ਉਵੇਂ ਰਹੇ ਆ ਜਿੱਦਾਂ ਪਹਿਲਾਂ ਸੀਗੇ। ਹਾਂ, ਇਹ ਜ਼ਰੂਰ ਹੁੰਦਾ ਵੀ ਜਦੋਂ ਅਸੀਂ ਚੱਲਦੇ ਜਾਂਦੇ ਹਾਂ, ਕੁਛ ਮਤਲਬ ਕਈ ਵਾਰ ਕੁਛ ਕਰਦੇ ਕਰਾਉਂਦੇ ਕੁਛ ਗਲਤੀਆਂ ਹੋ ਜਾਂਦੀਆਂ ਹੁੰਦੀਆਂ। ਇਹ ਜ਼ਰੂਰੀ ਨਹੀਂ ਹੈ, ਕਿਉਂਕਿ ਹਿਊਮਨ ਨੇਚਰ ਹੈ, ਹਿਊਮਨ ਮਾਈਂਡ ਆ, ਦਿਮਾਗ ਦੇ ਵਿੱਚ ਕੁਛ ਚੀਜ਼ਾਂ ਕਿਸੇ ਦੇ ਕੁਛ ਉਹ ਠੀਕ ਵੀ ਚੱਲਦੀਆਂ ਹੁੰਦੀਆਂ, ਕਿਸੇ 'ਚ ਗਲਤ ਵੀ ਚੱਲਦੀਆਂ ਹੁੰਦੀਆਂ। ਪਰ ਸਾਡਾ ਇੱਕ ਸ਼ੁਰੂ ਤੋਂ ਸੀਗਾ, ਇੱਕ ਅਸੀਂ ਸ਼ੁਰੂਆਤ ਜਿਹੜੀ ਸੀ ਉਹ ਲੋਕ ਸੇਵਾ ਸੀ, ਉਹ ਚੱਲਦੀ ਰਹੀ ਹੈ, ਉੱਦਾਂ ਹੀ ਨਿਰੰਤਰ ਚੱਲਦੀ ਹੈ, ਅੱਗੇ ਵੀ ਚੱਲਦੀ ਰਹੇਗੀ। ਅਤੇ ਬਹੁਤ ਖੁਸ਼ੀ ਦੀ ਗੱਲ ਆ, ਅਸੀਂ ਜਿੱਦਾਂ ਜੁੜੇ ਹੋਏ ਸੀ ਉੱਦਾਂ ਹੀ ਸਾਰੇ ਅਸੀਂ ਇਹ ਸੇਵਾ ਕਰਦੇ ਆ ਰਹੇ ਹਾਂ। ਸੰਸਥਾਵਾਂ ਸਿਰਫ ਨਾਮ ਹੁੰਦੀਆਂ, ਸੰਸਥਾਵਾਂ ਕੋਈ ਇਹ ਨਹੀਂ ਹੈ ਵੀ ਉਸ ਸੰਸਥਾ ਦੇ ਨਾਮ 'ਤੇ ਹੀ ਕੰਮ ਹੁੰਦੇ ਹੁੰਦੇ ਆ, ਪਰ ਉਹ ਇਨਸਾਨ, ਇੱਕ ਗੁੱਟ, ਇੱਕ ਪਰਿਵਾਰ ਜਿਹੜਾ ਹੁੰਦਾ, ਉਹ ਸ਼ੁਰੂ ਤੋਂ ਜਿੱਦਾਂ ਸੀਗਾ ਉੱਦਾਂ ਹੀ ਚੱਲਦਾ ਆ ਰਿਹਾ। ਉਹ ਸੰਸਥਾਵਾਂ ਮਤਲਬ ਇੱਕ ਰਜਿਸਟਰਡ ਜਾਂ ਪੇਪਰ ਜਿਹੜੇ ਆ ਉਹ ਕੋਈ ਮਾਇਨੇ ਨਹੀਂ ਰੱਖਦੀਆਂ ਹੁੰਦੀਆਂ। ਸੰਸਥਾਵਾਂ ਲੋਕਾਂ ਲਈ ਹੁੰਦੀਆਂ, ਪਰ ਜਿਹੜੇ ਇੱਕ ਸਮਾਜ ਸੇਵਕ ਹੁੰਦੇ ਆ, ਉਹ ਬਿਨਾਂ ਕਿਸੇ ਨਾਮ ਤੋਂ, ਬਿਨਾਂ ਉਹ ਤੋਂ ਚੱਲਦੇ ਰਹਿੰਦੇ ਆ। ਬਹੁਤ ਖੁਸ਼ੀ ਦੀ ਗੱਲ ਆ, ਪੁਕਾਰ ਫਾਊਂਡੇਸ਼ਨ ਜਿਹੜੀ ਆ ਉਹਨੇ 10 ਸਾਲ ਪੂਰੇ ਕੀਤੇ ਆ ਤੇ ਬਹੁਤ ਮਾਣ ਹੋ ਰਿਹਾ ਆਪਣੇ ਆਪ ਤੇ ਸਾਨੂੰ ਕਿ ਅਸੀਂ ਮਤਲਬ ਜਦੋਂ ਅਸੀਂ ਚੀਜ਼ਾਂ ਗਿਣਦੇ ਆ ਤਾਂ ਕਾਊਂਟਲੈਸ ਆ ਪਏ ਉਹ। ਤੇ ਪੇਪਰ ਤੇ ਜਦੋਂ ਸਮ ਅਪ ਕੱਲ੍ਹ ਕਰ ਰਹੇ ਸੀ, ਅੱਜ ਅਸੀਂ ਕੁਝ ਲੈ ਕੇ ਵੀ ਆਏ ਸੀ, ਪੇਪਰ ਤੇ ਸਮ ਅਪ ਕਰ ਰਹੇ ਸੀ ਤੇ ਪੁਰਾਣੀਆਂ ਕੁਝ ਅਸੀਂ ਇੱਕ ਪ੍ਰੋਫਾਈਲ ਵੀ ਤਿਆਰ ਕਰ ਰਹੇ ਸੀ ਜਦੋਂ ਤੋਂ ਕੀਤੀਆਂ ਤੇ ਕੀ ਕੀ ਕੰਮ ਕੀਤੇ ਹੋਏ ਆ। ਬਹੁਤ ਚੀਜ਼ਾਂ ਇੱਦਾਂ ਦੀਆਂ ਆਈਆਂ ਜਿਹੜੀਆਂ ਮਨ ਦੇ ਵਿੱਚ ਸੀ, ਜਿੱਦਾਂ ਕਿ ਕੱਲ੍ਹ ਅੱਜ ਤੋਂ ਮੇਰੇ ਖਿਆਲ ਸ਼ਾਇਦ 6 ਸਾਲ ਪਹਿਲਾਂ ਸਾਡਾ ਇੱਕ ਬਹੁਤ ਵੱਡਾ ਮੈਡੀਕਲ ਕੈਂਪ ਸਾਡਾ ਅਸੀਂ ਲਾਇਆ ਗਿਆ ਸੀ ਸਰਦਾਰ ਅਵਤਾਰ ਸਿੰਘ ਜੀ ਦੇ ਵਾਲੀਆ ਜੀ ਦੇ ਜਨਮ ਦਿਨ 'ਤੇ ਅਸੀਂ ਨਵੇਂ ਸ਼ਹਿਰ ਲਾਇਆ ਸੀ ਕੱਲ੍ਹ ਦਾ ਇੱਕ ਕੈਂਪ। ਉਹ ਵੀ ਮੇਰੇ ਆਉਂਦਾ ਕਿਉਂਕਿ ਮੈਂ ਉਸ ਦਿਨ ਵੀ ਇੱਕ ਦਿਨ ਪਹਿਲਾਂ ਹੀ ਹਸਪੀਟਲ ਤੋਂ ਆਇਆ ਸੀ, ਹੁਣ 2 ਦਿਨ ਪਹਿਲਾਂ ਆਇਆ। ਮਤਲਬ ਮੇਰੀ ਕੰਡੀਸ਼ਨ ਉੱਦਾਂ ਹੀ ਚੱਲਦੀ ਆ, ਪਰ ਪੁਕਾਰ ਫਾਊਂਡੇਸ਼ਨ ਪੂਰੀ ਤੰਦਰੁਸਤ ਹੈ। ਠੀਕ ਹੈ।
ਤਾਂ ਬਹੁਤ ਸਾਰੇ ਚਿਹਰੇ ਤੁਸੀਂ ਦੇਖ ਰਹੇ ਹੋਵੋਗੇ ਕੈਮਰੇ ਦੀ ਅੱਖ ਦੇ ਨਾਲ, ਇਹ ਚਿਹਰੇ ਨੇ, ਇਹਨਾਂ ਦਾ ਹੱਥ ਹੈ ਪੁਕਾਰ ਫਾਊਂਡੇਸ਼ਨ ਨੂੰ ਜਿਹੜਾ ਸੁਰਜੀਤ ਕਰਨ ਦੇ ਪਿੱਛੇ। ਇਹਨਾਂ ਦੇ ਵੱਲੋਂ ਬਹੁਤ ਜਿਹੜੇ ਲੋਕ ਭਲਾਈ ਦੇ ਕੰਮ ਕੀਤੇ ਨੇ। ਤਾਂ ਸਾਡੇ ਨਾਲ ਬਾਲੀਆ ਸਾਹਿਬ ਮੌਜੂਦ ਨੇ, ਇਹਨਾਂ ਦਾ ਵੀ ਬੜਾ ਵੱਡਾ ਹੱਥ ਹੈ ਇਸ ਫਾਊਂਡੇਸ਼ਨ ਨੂੰ ਜਿਹੜਾ ਅੱਗੇ ਲੈ ਕੇ ਜਾਣ ਦੇ ਲਈ। ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਅੱਜ ਵਰ੍ਹੇਗੰਢ ਮੌਕੇ ਉਹ ਕਿਸ ਤਰ੍ਹਾਂ ਦਾ ਫੀਲ ਕਰਦੇ ਆ। ਬਾਲੀਆ ਸਾਹਿਬ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਧੰਨਵਾਦ ਤੁਸੀਂ ਮੌਕਾ ਦਿੱਤਾ ਅੱਜ ਦੋ ਲਫ਼ਜ਼ ਕਹਿਣ ਦਾ। ਪੁਕਾਰ ਫਾਊਂਡੇਸ਼ਨ ਦੀ ਸ਼ੁਰੂਆਤ ਕਿਉਂ ਕਰਨੀ ਪਈ? ਸਰਦਾਰ ਗੁਰਵਿੰਦਰ ਸਿੰਘ ਵੀ ਤੇ ਮੈਂ ਵੀ, ਅਸੀਂ ਕਿਸੇ ਸੰਸਥਾ ਨਾਲ ਕੰਮ ਕਰਦੇ ਸੀ,
ਜੀ।
ਪਰ ਸਾਡੀ ਦੋਨਾਂ ਦੀ ਲੜਾਈ ਇੱਕੋ ਚੱਲ ਰਹੀ ਹੋਈ ਸੀਗੀ ਕਿ ਜਿਹੜਾ ਸੰਸਥਾ 'ਚ ਪੈਸਾ ਆਉਂਦਾ ਉਹ ਕਿੱਥੇ ਜਾਂਦਾ ਹੈ। ਉਹਦਾ ਜਵਾਬ ਸਾਨੂੰ ਮਿਲਦਾ ਨਹੀਂ ਸੀ। ਅਲਟੀਮੇਟਲੀ ਇਹਨਾਂ ਨੇ ਤਾਂ ਮੇਰੇ ਖਿਆਲ 4-5 ਸਾਲ ਲਾਏ ਉਸ ਸੰਸਥਾ ਦੇ ਨਾਲ, ਮੈਂ 3 ਕੁ ਸਾਲ ਲਾ ਕੇ ਤੇ ਅਸਤੀਫਾ ਦੇ ਕੇ ਨਿਕਲ ਗਿਆ ਸੀਗਾ। ਉਸ ਤੋਂ ਬਾਅਦ ਅਸੀਂ ਆਪਣੇ ਆਪਣੇ ਘਰ ਚਲੇ ਗਏ, ਆਪਣੇ ਘਰ ਚਲੇ ਗਏ, ਮੈਂ ਆਪਣੇ ਘਰ ਚਲੇ ਗਿਆ। ਤਾਂ ਇੱਕ ਦਿਨ 26 ਮਈ 2015 ਨੂੰ ਅਸੀਂ ਆਫਿਸ 'ਚ ਬੈਠੇ ਸੀਗੇ, ਮੇਰੇ ਆਫਿਸ ਆਏ, ਇਹ ਚਾਹ ਪੀ ਰਹੇ ਸੀਗੇ ਤੇ ਸਰਦਾਰ ਗੁਰਵਿੰਦਰ ਸਿੰਘ ਕਹਿੰਦੇ, ਯਾਰ ਕਿਉਂ ਨਾ ਆਪਾਂ, ਆਦਤ ਤਾਂ ਆਪਣੀ ਬਦਲ ਨਹੀਂ ਸਕਦੀ, ਵੀ let us start a NGO. Then and there ਅਸੀਂ ਬਹਿ ਕੇ ਜੀ ਪੁਕਾਰ ਫਾਊਂਡੇਸ਼ਨ, ਪਹਿਲਾਂ ਅਸੀਂ ਨਾਂ ਕੁਛ ਹੋਰ ਰੱਖਿਆ ਸੀ, ਮੈਂ ਭੁੱਲ ਗਿਆ, ਫਿਰ ਪੁਕਾਰ ਫਾਊਂਡੇਸ਼ਨ ਅਸੀਂ ਇਹਦਾ ਨਾਂ ਰੱਖਿਆ ਤੇ ਵਿਦਆਊਟ ਰਜਿਸਟ੍ਰੇਸ਼ਨ ਅਸੀਂ ਕੰਮ ਸ਼ੁਰੂ ਕਰਤਾ।
ਜੀ।
ਤੇ ਪੁਕਾਰ ਫਾਊਂਡੇਸ਼ਨ ਦਾ ਜਿਹੜਾ ਲੋਗੋ ਹੈ ਜੀ, ਉਹ ਦਾਸ ਵੱਲੋਂ ਬਣਾਇਆ ਗਿਆ ਸੀ। ਮੇਰਾ ਖਿਆਲ ਹੈ 2 ਜਾਂ 3 ਲੋਗੋ ਮਿਲਾ ਕੇ ਇਹ ਇੱਕ ਲੋਗੋ ਬਣਿਆ ਹੋਇਆ ਤੇ ਮਿਹਨਤ ਕੀਤੀ ਬੜੀ ਇਸ ਫਾਊਂਡੇਸ਼ਨ 'ਚ ਲੋਕਾਂ ਦੀ ਸੇਵਾ ਕਰਨ ਵਾਸਤੇ।
ਜੀ।
ਮਤਲਬ ਅਸੀਂ ਕੁਛ ਨਹੀਂ ਕੀਤਾ, ਪਰਮਾਤਮਾ ਨੇ ਸਾਨੂੰ ਅੱਗੇ ਲਾਇਆ ਵੀ ਤੁਸੀਂ ਲੋਕ ਭਲਾਈ ਦਾ ਕੰਮ ਕਰੋ।
ਬਿਲਕੁਲ।
ਹੜ੍ਹ ਆਏ ਸੀ ਜਦੋਂ ਰੋਪੜ, ਤਾਂ ਪਰਮਾਤਮਾ ਨੇ ਸਾਨੂੰ ਸੇਵਾ ਬਖਸ਼ੀ ਸੀ ਪੀਣ ਦਾ ਪਾਣੀ ਲੈ ਕੇ ਜਾਣ ਦੀ, ਤੇ ਸਾਡੀ ਸੰਸਥਾ ਸਭ ਤੋਂ ਪਹਿਲੀ ਸੰਸਥਾ ਸੀ ਜਿਹੜੀ ਇੱਕ ਟਰੱਕ ਭਰ ਕੇ ਪੀਣ ਦਾ ਪਾਣੀ ਲੈ ਕੇ ਗਈ ਸੀ।
ਜੀ। ਬਿਲਕੁਲ।
ਠੀਕ ਹੈ।
ਕਿਉਂ ਲੋੜ ਪੈਂਦੀ ਹੈ ਜੀ ਸੰਸਥਾ ਬਣਾਉਣ ਦੀ? ਅਦਰਵਾਈਜ਼ ਤਾਂ ਇਕੱਲਾ ਬੰਦਾ ਵੀ ਸੇਵਾ ਕਰ ਸਕਦਾ ਹੈ, ਘੱਟ ਕਰ ਲੇਗਾ। ਸੰਸਥਾ ਦੀ ਲੋੜ ਇਸ ਕਰਕੇ ਪੈਂਦੀ ਹੈ ਕਿਉਂਕਿ ਸੁਪਨੇ ਬੜੇ ਵੱਡੇ ਹੁੰਦੇ ਆ, ਜ਼ਰੂਰਤਮੰਦ ਬਹੁਤ ਹੁੰਦੇ ਆ। ਜਦੋਂ ਤੁਸੀਂ ਕੋਈ ਇੱਕ ਸੰਸਥਾ ਬਣਾ ਲੈਂਦੇ ਆ ਤਾਂ ਲੋਕਾਂ ਦੀ ਐਕਸਪੈਕਟੇਸ਼ਨ ਵੱਧ ਜਾਂਦੀ ਹੈ ਵੀ ਇਹ ਸਾਡੇ ਕੰਮ ਆਉਣਗੇ, ਸਾਡੇ ਜ਼ਖਮਾਂ ਦੇ ਉੱਤੇ ਇਹ ਮੱਲ੍ਹਮ ਲਾਉਣਗੇ। ਅਤੇ ਇਕੱਲਾ ਬੰਦਾ ਕਿੰਨਾ ਕੁ ਪੈਸਾ ਖਰਚੇਗਾ ਉਸ ਕੰਮ ਨੂੰ ਕਰਨ ਵਾਸਤੇ? ਕਿਸੇ ਵੀ ਕੰਮ ਨੂੰ ਕਰਨ ਵਾਸਤੇ ਪੈਸੇ ਦੀ ਲੋੜ ਪੈਂਦੀ ਹੈ, ਬੰਦਿਆਂ ਦੀ ਲੋੜ ਪੈਂਦੀ ਹੈ, ਮੈਨ ਪਾਵਰ ਦੀ ਲੋੜ ਪੈਂਦੀ ਹੈ।
ਬਿਲਕੁਲ।
ਇਸ ਸੋਚ ਨੂੰ ਲੈ ਕੇ ਚੱਲੇ ਸੀਗੇ ਜੀ, ਇਹ ਕਾਰਵਾਂ ਚੱਲਦਾ ਗਿਆ, ਸੇਵਾਦਾਰ ਨਾਲ ਜੁੜਦੇ ਗਏ ਅਤੇ ਪੁਕਾਰ ਫਾਊਂਡੇਸ਼ਨ ਵੱਧਦੀ ਰਹੀ। ਬਾਕੀ ਮਿਸਅੰਡਰਸਟੈਂਡਿੰਗ ਹਰੇਕ ਸੰਸਥਾ 'ਚ ਹੁੰਦੀਆਂ, ਉਹਨੂੰ ਤੁਸੀਂ ਕਿਵੇਂ ਲੈਂਦੇ ਆ ਉਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ। ਠੀਕ ਹੈ,
ਪਰਿਵਾਰ ਦੇ ਵਿੱਚ 100 ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋ ਜਾਂਦੀਆਂ, ਪਰ ਅੱਜ ਤੱਕ ਕਦੇ ਵੀ ਇਸ ਤਰ੍ਹਾਂ ਦਾ ਬਾਹਰ ਜਿੰਨੇ ਵੀ ਨੁਮਾਇੰਦੇ ਨੇ ਜਾਂ ਤੁਹਾਨੂੰ ਚਾਹਣ ਵਾਲੇ ਨੇ, ਕਿਸੇ ਤੱਕ ਇਹ ਗੱਲ ਕਦੇ ਨਹੀਂ ਆਈ ਹੈਗੀ। ਇਹ ਵੀ ਇੱਕ ਬੜੀ ਵੱਡੀ ਗੱਲ ਆਪਸ ਦੇ ਵਿੱਚ ਹੀ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਇਸੇ ਗੱਲੋਂ ਟੁੱਟ ਜਾਂਦੀਆਂ ਨੇ ਪੈਸੇ ਦੇ ਰੌਲੇ ਕਰਕੇ ਜਾਂ ਹੋਰ ਬਹੁਤ ਸਾਰੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ। ਪਰ ਇਹ ਵੀ ਇੱਕ ਤੁਹਾਡੀ ਜਿਹੜੀ ਵੱਡੀ ਗੱਲ ਹੈ, ਕਦੇ ਵੀ ਚਲੋ ਆਪਸੀ ਮਤਭੇਦ ਬਹੁਤ ਵਾਰੀ ਹੋ ਜਾਂਦੀਆਂ ਚੀਜ਼ਾਂ, ਪਰ ਤੁਹਾਡੀ ਕਦੇ ਵੀ ਫਿਰ ਵੀ ਤੁਸੀਂ ਜਿਹੜੀ ਇਹ ਸੰਸਥਾ ਜੋੜ ਕੇ ਰੱਖੀ, ਇਹ ਵੀ ਇੱਕ ਬੜੀ ਵੱਡੀ ਗੱਲ ਆ ਆਪਸ ਦੇ ਵਿੱਚ।
ਇਸ ਤਰ੍ਹਾਂ ਹੈਗਾ ਜੀ, ਜੇ ਮਿਸਅੰਡਰਸਟੈਂਡਿੰਗ ਨੂੰ ਆਪਾਂ ਪਰਸਨਲ ਲੈ ਕੇ ਚੱਲ ਪਈਏ ਅਤੇ ਉਹਨਾਂ ਨੂੰ ਅਸੀਂ ਸੋਲਵ ਕਰਨ ਦੀ ਕੋਸ਼ਿਸ਼ ਨਹੀਂ ਕਰਾਂਗੇ ਤਾਂ ਉਹ ਵੱਧਦੀਆਂ ਜਾਣਗੀਆਂ।
ਜੀ।
ਠੀਕ ਹੈ, ਜੇ ਉਹਨਾਂ ਨੂੰ ਕਿਤੇ ਨਾ ਕਿਤੇ ਤੁਸੀਂ ਚਾਹੇ ਟਾਈਮ ਪਾ ਕੇ, ਵਕਫਾ ਪਾ ਕੇ ਤੁਸੀਂ ਉਹਨਾਂ ਨੂੰ ਸੀਣ ਦੀ ਕੋਸ਼ਿਸ਼ ਕਰਦੇ ਤਾਂ ਉਹ ਸਿਲ ਜਾਂਦੀਆਂ ਨੇ।
ਬਿਲਕੁਲ।
ਸਾਡੇ ਕੀ ਹੁੰਦਾ ਹੈਗਾ, ਸਾਡੇ 'ਚ ਈਗੋ ਆ ਜਾਂਦੀ ਹੈ, ਉਹਨੇ ਨਹੀਂ ਬੁਲਾਇਆ ਮੈਂ ਵੀ ਨਹੀਂ ਬੁਲਾਉਣਾ। ਜੇ ਅਸੀਂ ਝੁਕ ਜਾਂਗੇ ਫਿਰ ਕਿਹੜਾ ਸਾਡਾ ਕੋਈ ਰੁਤਬਾ ਘੱਟ ਜਾਣਾ ਹੈ।
ਬਿਲਕੁਲ।
ਹੈ ਜੀ, ਅਤੇ ਝੁਕਣ ਦੇ ਨਾਲ ਕੁਛ ਨਹੀਂ ਹੁੰਦਾ ਜੀ। ਜੇ ਤੁਸੀਂ ਕਾਰਵਾਂ ਨੂੰ ਤੋਰਨਾ ਹੈਗਾ ਤਾਂ ਬੜਾ ਕੁਛ ਸਹਿਣਾ ਪਏਗਾ। ਪੱਥਰ ਤਾਂ ਬਾਬੇ ਨਾਨਕ ਦੇ ਵੀ ਪਏ ਸੀ, ਹੈਂ, ਅਸੀਂ ਉਹ ਤਾਂ ਨਹੀਂ ਬਣ ਸਕਦੇ, ਪਰ ਇਹ ਹੈ ਵੀ ਥੋੜ੍ਹੀ ਜਿਹੀ ਸੋਚ ਤਾਂ ਲੈ ਕੇ ਚੱਲੀਏ ਕਿ ਅਸੀਂ ਕਿਸੇ ਧੀ ਦਾ ਭਲਾ ਕਰ ਦਾਂਗੇ, ਕਿਸੇ ਭਰਾ ਦੇ ਕੰਮ ਆ ਜਾਂਗੇ, ਕਿਸੇ ਗਰੀਬ ਦੀ ਕੁੜੀ ਦਾ ਵਿਆਹ ਹੋ ਜਾਏਗਾ, ਹੈ ਨਾ।
ਬਿਲਕੁਲ। ਜੀ।
ਵਿਆਹ ਤਾਂ ਵੈਸੇ ਵੀ ਉਹਦਾ ਹੋ ਜਾਣਾ, ਪਰ ਤੁਸੀਂ ਨਾਲ ਖੜ੍ਹੇ ਹੋਵੋਗੇ ਤਾਂ ਉਹ ਵੀ ਚਾਈਂ ਚਾਈਂ ਭੱਜਿਆ ਫਿਰੇਗਾ ਕਿ ਮੇਰੇ ਨਾਲ ਚਾਰ ਬੰਦੇ ਸੰਸਥਾ ਦੇ ਖੜ੍ਹੇ ਹੈ, ਮੇਰੇ ਖਰਚੇ 'ਚ ਮੇਰਾ ਸਾਥ ਦੇ ਰਹੇ ਹੈ। ਸੋ ਪੁਕਾਰ ਫਾਊਂਡੇਸ਼ਨ ਬੜਾ ਵੱਡਾ ਨਾਂ ਹੋ ਗਿਆ ਜੀ ਹੁਣ, ਹਾਂਜੀ, ਅਤੇ ਪਰਮਾਤਮਾ ਕਰੇ ਇੱਦਾਂ ਹੀ ਚੱਲਦਾ ਰਹੇ ਅਤੇ ਜੁੜਦੇ ਰਹਿਣ ਲੋਕ ਨਾਲ ਅਤੇ ਸੇਵਾ ਲੈਂਦੇ ਰਹਿਣ।
ਜੀ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਅੱਜ ਬਹੁਤ ਵੱਡਾ ਦਿਨ ਹੈ ਤੁਹਾਡੇ ਲਈ ਵੀ, ਸਾਡੇ ਲਈ ਵੀ, ਸਾਰਿਆਂ ਦੇ ਲਈ, ਆਡੀਅੰਸ ਦੇ ਲਈ ਵੀ। ਤਾਂ ਲਾਸਟ ਦੇ ਵਿੱਚ ਜਿਹੜੇ ਸਰੋਤੇ ਨੇ ਪੁਕਾਰ ਫਾਊਂਡੇਸ਼ਨ ਨੂੰ ਚਾਹਣ ਵਾਲੇ ਜਾਂ ਹੋਰ ਸਮਾਜ ਦੇ ਵਿੱਚ ਜਿਹੜੇ ਲੋਕ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਸਭ ਤੋਂ ਪਹਿਲਾ ਸੁਨੇਹਾ ਤਾਂ ਮੈਂ ਇਹੀ ਦੇਵਾਂਗਾ ਕਿ ਜਿਹੜਾ ਸੰਸਥਾ ਨੂੰ ਜਿਹੜੇ ਬੰਦੇ ਅੱਗੇ ਹੋ ਕੇ ਚਲਾ ਰਹੇ ਨੇ ਉਹਨਾਂ 'ਤੇ ਵਿਸ਼ਵਾਸ ਕਰਨਾ ਸਿੱਖੋ।
ਜੀ।
ਜੇ ਤੁਸੀਂ 100 ਰੁਪਇਆ ਦਿੱਤਾ ਹੈ, ਉਹਦੇ ਚੋਂ 1 ਰੁਪਇਆ ਜਾਂ 2 ਰੁਪਏ ਉਹਨਾਂ ਨੇ ਆਪਣੇ ਤੇ ਖਰਚ ਵੀ ਲੱਤੇ, 98 ਰੁਪਏ ਤਾਂ ਚੰਗੇ ਕੰਮ 'ਚ ਲੱਗੇ ਆ ਨਾ। ਕਿਉਂਕਿ ਜਿਹੜਾ ਬੰਦਾ ਕੰਮ ਕਰ ਰਿਹਾ ਹੈ, ਉਹ ਵੀ ਆਪਣੀ ਲਾਈਫ ਦਾ ਇੱਕ ਹਿੱਸਾ ਦੇ ਰਿਹਾ। ਉਸ ਲਾਈਫ ਦੇ ਹਿੱਸੇ 'ਚੋਂ ਹੋ ਸਕਦਾ ਉਹਦੀ ਆਪਣੀ ਜ਼ਰੂਰਤ ਕਿੰਨੀ ਹੋਵੇ। ਜਿਹੜੇ ਨਾਲ ਬੰਦੇ ਜੁੜਦੇ ਆ ਨਾ, ਉਹ ਇਹੀ ਸੋਚਦੇ ਆ ਕਿ ਜਿਹੜਾ ਹੈੱਡ ਹੈਗਾ ਸੰਸਥਾ ਦਾ, ਪਤਾ ਨਹੀਂ ਕਿੰਨਾ ਖਾ ਗਿਆ ਹੋਣਾ, ਪਰ ਇਹ ਨਹੀਂ ਪਤਾ ਹੁੰਦਾ ਕਿ ਉਹਨੇ ਸ਼ਾਇਦ ਆਪਣੇ ਕੱਪੜੇ ਵੇਚ ਕੇ ਵੀ ਲਾਤੇ ਹੋਣ। ਸੋ ਮੇਰਾ ਸੁਨੇਹਾ ਤਾਂ ਇਹੀ ਹੈਗਾ, ਮਿਲ ਕੇ ਚੱਲੋ, ਵਿਸ਼ਵਾਸ ਕਰਕੇ ਚੱਲੋ, ਨਾਲ ਹੱਥ ਵੰਡਾਓ ਕੰਮ 'ਚ। ਇਹ ਨਹੀਂ ਕਿ ਅਸੀਂ ਘਰ ਬੈਠੇ ਸੇਵਾ ਭੇਜਤੀ ਜੀ, ਸਾਡੀ ਸੇਵਾ ਹੋ ਗਈ। ਨਹੀਂ, ਬੰਦਿਆਂ ਦੀ ਵੀ ਲੋੜ ਹੁੰਦੀ ਹੈ। ਜੇ NGO ਨਾਲ ਕਿਸੇ ਨਾਲ ਖੜ੍ਹੇ ਆ ਤਾਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੋ। ਇਹੀ ਮੇਰਾ ਸੁਨੇਹਾ ਹੈ।
ਬਹੁਤ ਬਹੁਤ ਸ਼ੁਕਰੀਆ। ਤਾਂ ਸਰਦਾਰ ਦਲਜੀਤ ਸਿੰਘ ਖਟੜਾ USA ਤੋਂ, ਉਹ ਵੀ ਸਾਡੇ ਨਾਲ ਮੌਜੂਦ ਨੇ। ਉਹਨਾਂ ਦਾ ਵੀ ਬੜਾ ਵੱਡਾ ਹੱਥ ਹੈ ਇਸ ਪੁਕਾਰ ਫਾਊਂਡੇਸ਼ਨ ਦੇ ਪਰਿਵਾਰ ਨੂੰ ਅੱਗੇ ਵੱਲ ਲੈ ਕੇ ਜਾਣ ਦਾ। ਬਹੁਤ ਘੱਟ ਤੁਸੀਂ ਇਹਨਾਂ ਨੂੰ ਕੈਮਰੇ ਦੇ ਮੂਹਰੇ ਵੀ ਦੇਖਿਆ ਹੋਊਗਾ, ਕਿਉਂਕਿ ਗਰਾਊਂਡ ਲੈਵਲ 'ਤੇ ਬਹੁਤ ਜਿਹੜਾ ਕੰਮ ਪਿੱਛੇ ਕਰਦੇ ਰਹਿੰਦੇ ਨੇ। ਬਹੁਤ ਚਹੇਤੇ ਨੇ, ਬਹੁਤ ਚੰਗੇ ਇਨਸਾਨ ਨੇ। ਬੱਚੇ ਵੀ ਇਹਨਾਂ ਦੇ ਬਾਹਰ ਨੇ, ਸੈਟਲ ਨੇ, ਪਰ ਕੰਮ ਹੈ ਜਿਹੜਾ ਸਾਰਾ ਹੀ ਇਹ ਬੈਕ ਵੀ ਕਰਦੇ ਰਹਿੰਦੇ ਨੇ ਪਿੱਛੇ। ਬਹੁਤ ਵੱਡਾ ਇਹਨਾਂ ਦਾ ਪੁਕਾਰ ਫਾਊਂਡੇਸ਼ਨ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਹੱਥ ਹੈ। ਉਹਨਾਂ ਤੋਂ ਵੀ ਜਾਣਦੇ ਹਾਂ ਕਿ ਅੱਜ ਕਿਸ ਤਰ੍ਹਾਂ ਦਾ ਫੀਲ ਕਰ ਰਹੇ ਨੇ। ਪੁਕਾਰ ਫਾਊਂਡੇਸ਼ਨ ਬਹੁਤ ਵੱਡੀ ਜਿਹੜੀ ਬੁਲੰਦੀ ਤੇ ਅੱਜ ਪਹੁੰਚੀ ਹੈ, 10ਵੀਂ ਵਰ੍ਹੇਗੰਢ ਹੈ, ਸਾਰਾ ਪਰਿਵਾਰ ਇੱਥੇ ਇਕੱਠਾ ਹੋਇਆ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਖਟੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਮੁਬਾਰਕਾਂ, ਅੱਜ 10 ਸਾਲ ਸਾਡੇ ਪੂਰੇ ਹੋ ਗਏ ਆ ਇਸ ਪੁਕਾਰ ਫੈਡਰੇਸ਼ਨ ਨੂੰ। ਉਸ ਤੋਂ ਬਾਅਦ ਮੈਨੂੰ ਬੜਾ ਮਾਣ ਬਖਸ਼ਿਆ ਜੀ ਇਹਨਾਂ ਨੇ ਵੀ, ਅਤੇ ਇਹਨਾਂ ਦੀਆਂ ਮੈਂ ਇੱਕ ਸਾਲ ਤੋਂ ਕਾਰਵਾਈਆਂ ਦੇਖ ਰਿਹਾ ਜੀ। ਬਹੁਤ ਹੀ ਵਧੀਆ ਕੰਮ ਕਰਦੇ ਨੇ, ਲੋਕ ਭਲਾਈ ਦੇ ਕੰਮ ਕਰਦੇ ਨੇ ਅਤੇ ਮੈਨੂੰ ਬੜਾ ਵਧੀਆ ਲੱਗ ਰਿਹਾ ਜੀ। ਇਹਨਾਂ ਨੇ ਸਾਰੇ ਮੈਂਬਰਾਂ ਦੇ ਮੈਨੂੰ ਦਰਸ਼ਨ ਕਰਾਏ ਅੱਜ, ਅਤੇ ਬਾਕੀ ਮੈਨੂੰ ਵੀ ਸੇਵਾ ਇਹਨਾਂ ਨੇ ਦਿੱਤੀ ਹੈ ਇੱਕ ਵਿਆਹ ਦੀ, ਜਿਹੜਾ ਕਿ ਪੁੱਲ ਮਾਜਰੇ ਕਰਾ ਰਹੇ ਹਾਂ, ਅਤੇ ਮੈਂ ਜਿੰਨੀ ਕਿ ਤਿਲ ਫੁੱਲ ਦੀ ਸੇਵਾ ਕਰ ਸਕਦਾ ਹੈ ਉਹ ਜ਼ਰੂਰ ਕਰੂੰਗਾ। ਅਤੇ ਮੈਨੂੰ ਬਹੁਤ ਹੀ ਇੱਧਰ ਐਡਵੋਕੇਟ ਗੁਰਵਿੰਦਰ ਸਿੰਘ ਜੀ ਅਤੇ ਨਾਲ ਹੀ ਸਾਡੇ ਅਵਤਾਰ ਸਿੰਘ ਜੀ ਵਾਲੀਆ ਸਾਹਿਬ, ਇਹਨਾਂ ਦੇ ਸੁਝਾਅ ਅਤੇ ਵਿਚਾਰ ਬਹੁਤ ਹੀ ਵਧੀਆ ਲੱਗੇ ਆ। ਇਸ ਕਰਕੇ ਮੈਂ ਸੋਚਿਆ ਵੀ ਇਹ ਲੋਕ ਭਲਾਈ ਦੇ ਕੰਮ ਕਰਦੇ ਆ, ਵੀ ਮੈਨੂੰ ਵੀ ਇਹਨਾਂ ਦਾ ਜ਼ਰੂਰ ਹੱਥ ਵਟਾਉਣਾ ਚਾਹੀਦਾ। ਬਾਕੀ gurwinder Singh saini ਨੇ ਕਿਹਾ ਵੀ ਮੈਂ ਗਲਤੀਆਂ ਕਰਦਾ। ਦੇਖੋ ਜੀ, ਜਿਹਨੇ ਅੱਗੇ ਹੋ ਕੇ ਕੰਮ ਕਰਨਾ, ਕੋਈ ਵੀ ਹੈ, ਚਾਹੇ gurwinder Singh saini ਹੈ, ਚਾਹੇ ਸਾਡੇ ਵਾਲੀਆ ਸਾਹਿਬ ਹੈ, ਜਾਂ ਕੋਈ ਹੋਰ ਵੀ ਸਾਡੇ ਮੈਂਬਰ ਕੰਮ ਕਰਦੇ ਨੇ, ਗਲਤੀਆਂ ਉਹ 'ਤੇ ਹੋਣੀਆਂ ਹੀ ਜੀ। ਜਿਹੜੇ ਸਾਡੇ ਵਰਗਿਆਂ ਨੇ ਪਿੱਛੇ ਬੈਠੇ ਰਹਿਣਾ, ਕੋਈ ਕੰਮ ਨਹੀਂ ਕਰਨਾ, ਅਤੇ ਸਾਤੇ ਗਲਤੀ ਵੀ ਕੀ ਹੋਣੀ ਹੈ। ਇਸ ਕਰਕੇ ਮੈਂ ਬਹੁਤਾ ਤਾਂ ਨਹੀਂ ਸਮਾਂ ਲੈਣਾ ਚਾਹੁੰਦਾ, ਅਤੇ ਮੇਰੀ ਇਹੀ ਹੈ ਵੀ ਇਹਨਾਂ ਦੀ ਜ਼ਰੂਰ ਹੈਲਪ ਕਰੋ ਕਿਸੇ ਤਰ੍ਹਾਂ ਦਾ ਵੀ ਜੋ ਇਹਨਾਂ ਦੇ ਨਾਲ ਚੱਲਦਾ ਹੈ, ਅਤੇ ਚੰਗੇ ਕੰਮ 'ਚ ਹੀ ਕੋਈ ਵੀ ਕੰਮ ਪੈਸਾ ਲਾਉਂਦੇ ਨੇ, ਜੇ ਕਿਸੇ ਤੋਂ ਮਿਲਦਾ ਕੋਈ ਵੀ, ਤਾਂ ਇਹ ਚੰਗੇ ਕੰਮ 'ਚ ਹੀ ਪੈਸਾ ਲਾਉਂਦੇ ਆ ਜੀ। ਮੈਂ ਇੱਕ ਸਾਲ ਤੋਂ ਦੇਖ ਰਿਹਾ ਇਹਨਾਂ ਨੂੰ, ਕੋਈ ਮੈਨੂੰ ਇੱਦਾਂ ਦੀ ਨਹੀਂ ਲੱਗੀ ਇਹਨਾਂ ਦੀ ਵੀ ਮਤਲਬ ਵੀ ਕੋਈ ਕਮੀ ਜਿਹੜੀ ਇਹ ਕਹਿ ਰਹੇ ਨੇ, ਮੈਨੂੰ ਤਾਂ ਲੱਗੀ ਨਹੀਂ ਹੈਗੀ। ਬਾਕੀ ਸੰਗਤ ਜਾਣਦੀ ਹੈ ਜੀ, ਜੇ ਇਹ ਕੰਮ ਅੱਗੇ ਹੋ ਕੇ ਕਰਦੇ ਆ ਤਾਂ ਜ਼ਰੂਰ ਸਾਨੂੰ ਇਹਨਾਂ ਦਾ ਥੋੜ੍ਹਾ ਬਹੁਤੀ ਪਿੱਛੇ ਰਹਿ ਕੇ ਹੈਲਪ, ਤਿਲ ਫੁੱਲ ਜੋ ਵੀ ਆਪਣਾ ਰੁਪਈਆ 2 ਰੁਪਈਏ ਜਿੰਨੇ ਵੀ ਕੋਈ ਪਾ ਸਕਦਾ ਜ਼ਰੂਰ ਕਰਨੀ ਚਾਹੀਦੀ ਹੈ।
ਬਾਕੀ ਇੱਕ ਵਾਰ ਫੇਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਫੇਰ ਮੁਬਾਰਕਬਾਦ ਦਿੰਦਾ ਪੁਕਾਰ ਫੈਡਰੇਸ਼ਨ ਨੂੰ ਤੇ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕਿਸੇ ਵੀ ਪਰਿਵਾਰ ਨੂੰ ਵਧਦਿਆਂ ਫੁੱਲਦਿਆਂ ਬਹੁਤ ਸਮਾਂ ਲੱਗ ਜਾਂਦਾ ਹੈ, ਬਹੁਤ ਸਾਰੇ ਇਨਸਾਨਾਂ ਦਾ ਹੱਥ ਹੁੰਦਾ। ਸਮਾਜ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਔਰਤਾਂ ਦਾ ਜਿਹੜਾ ਬੜਾ ਵੱਡਾ ਹੱਥ ਹੁੰਦਾ ਕਿਸੇ ਵੀ ਚੀਜ਼ ਨੂੰ ਤੁਸੀਂ ਜਦੋਂ ਅੱਗੇ ਵੱਲ ਲੈ ਕੇ ਜਾਂਦੇ ਹੋ। ਤਾਂ ਪੁਕਾਰ ਫਾਊਂਡੇਸ਼ਨ ਦੇ ਵਿੱਚ ਵੀ ਬਹੁਤ ਸਾਰੀਆਂ ਸਾਡੀਆਂ ਅਜਿਹੀਆਂ ਭੈਣਾਂ ਨੇ ਜਿਨ੍ਹਾਂ ਦੇ ਵੱਲੋਂ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਨੇ। ਫਾਊਂਡੇਸ਼ਨ ਜਿਹੜੀ ਪੁਕਾਰ ਫਾਊਂਡੇਸ਼ਨ ਆ, ਅੱਜ 10ਵੀਂ ਵਰ੍ਹੇਗੰਢ ਹੈ, 10 ਸਾਲ ਹੋ ਗਏ ਨੇ, ਬਹੁਤ ਜ਼ਿਆਦਾ ਹੋ ਜਾਂਦੇ ਨੇ। 10 ਸਾਲ ਕਹਿਣੇ ਸੌਖੇ ਨੇ, ਪਰ ਜਦੋਂ 10 ਸਾਲ ਬੀਤਦੇ ਨੇ ਕਾਫੀ ਜਿਹੜਾ ਸਮਾਂ ਲੱਗ ਜਾਂਦਾ 10 ਸਾਲ ਲੰਘਣ ਵਾਸਤੇ ਜੀ। ਤਾਂ ਭੈਣਾਂ ਦਾ ਵੀ ਬਹੁਤ ਵੱਡਾ ਜਿਹੜਾ ਹੱਥ ਹੈ। ਤਾਂ ਸਾਡੇ ਨਾਲ ਮੈਡਮ ਗੁਰਿੰਦਰ ਗੌਰੀ ਮੌਜੂਦ ਨੇ, ਉਹਨਾਂ ਦੇ ਵੱਲੋਂ ਵੀ ਬਹੁਤ ਸਾਰੇ ਜਿਹੜੇ ਕਾਰਜ ਆ ਸਾਂਭੇ ਜਾਂਦੇ ਨੇ। ਅਕਸਰ ਹੀ ਜਦੋਂ ਕੋਈ ਪ੍ਰੋਗਰਾਮ ਹੁੰਦਾ ਮੂਹਰੇ ਹੋ ਕੇ ਕੰਮ ਕਰਦੇ ਨੇ, ਚਾਹੇ ਉਹ ਸਟੇਜ ਦੀ ਗੱਲ ਹੋਵੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਗੱਲਬਾਤ ਕਰਨੀ ਹੋਵੇ ਸਟੇਜ 'ਤੇ, ਹਰ ਵਕਤ ਉਹ ਪੁਕਾਰ ਫਾਊਂਡੇਸ਼ਨ ਦੇ ਵਿੱਚ ਮੂਹਰੇ ਹੋ ਕੇ ਕੰਮ ਕਰਦੇ ਨੇ। ਉਹਨਾਂ ਤੋਂ ਜਾਣਦੇ ਹਾਂ ਉਹਨਾਂ ਨੂੰ ਕਿਸ ਤਰ੍ਹਾਂ ਦਾ ਅੱਜ ਜਿਹੜਾ ਫੀਲ ਹੋ ਰਿਹਾ। ਉਹਨਾਂ ਦਾ ਜਿਹੜਾ ਪਰਿਵਾਰ ਹੈ ਕਾਫੀ ਵੱਡਾ ਵੀ ਹੋਇਆ, 10ਵੀਂ ਵਰ੍ਹੇਗੰਢ ਅੱਜ ਪੁਕਾਰ ਫਾਊਂਡੇਸ਼ਨ ਦੀ। ਸਭ ਤੋਂ ਪਹਿਲਾਂ ਮੈਡਮ ਗੌਰੀ ਦਾ ਧੰਨਵਾਦ ਕਰ ਲੈਂਦੇ। ਗੌਰੀ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੜਾ ਅੱਛਾ ਲੱਗ ਰਿਹਾ, ਬੜਾ ਵਧੀਆ ਲੱਗ ਰਿਹਾ ਕਿ ਅਸੀਂ ਛੋਟਾ ਜਿਹਾ ਪਰਿਵਾਰ ਜਿਹੜਾ ਸ਼ੁਰੂ ਕੀਤਾ ਸੀਗਾ ਤੇ ਅੱਜ ਉਹ ਬੁਲੰਦੀਆਂ 'ਤੇ ਹੈ। ਸਭ ਤੋਂ ਪਹਿਲਾਂ ਮੈਂ thank you ਕਰਨਾ ਚਾਹਾਂਗੀ gurwinder saini ਸਰ ਨੂੰ, ਵਾਲੀਆ ਸਰ ਨੂੰ, ਜਿਨ੍ਹਾਂ ਨੇ ਮੈਨੂੰ ਆਪਣੇ ਨਾਲ ਜੋੜਿਆ ਤੇ ਮੈਨੂੰ ਇੱਦਾਂ ਦੇ ਮੌਕਾ ਜਿਹੜਾ ਦਿੱਤਾ, ਮੈਨੂੰ ਇੱਦਾਂ ਦੇ ਪ੍ਰੋਵਾਈਡ ਕੀਤੇ ਕਿ ਮੈਂ ਵੀ ਸੋਸ਼ਲ ਵਰਕ ਦੇ ਵਿੱਚ ਆਪਣੀ ਭੂਮਿਕਾ ਨਿਭਾ ਸਕਾਂ। ਪਹਿਲੇ ਵੀ ਮੈਂ ਸੋਸ਼ਲ ਵਰਕ, ਮੈਨੂੰ ਲੱਗਦਾ ਕਿ ਸ਼ਾਇਦ ਜਦੋਂ ਮੈਨੂੰ ਪਤਾ ਨਹੀਂ ਸੀ ਕਿ ਸੋਸ਼ਲ ਵਰਕ ਇੱਕ ਟੈਗ ਹੁੰਦਾ ਹੈ ਕਿ ਕੀ ਕੰਮ ਹੁੰਦੇ ਨੇ, ਮੈਨੂੰ ਲੱਗਦਾ ਕਿ ਮੈਂ ਉਸ ਟਾਈਮ ਤੋਂ ਬਚਪਨ ਤੋਂ ਹੀ ਇਹ ਕੰਮ ਕਰਦੀ ਆ ਰਹੀ ਹਾਂ। ਜਿੱਦਾਂ ਆਪਣੇ ਮੇਡਸ ਆਉਂਦੀਆਂ ਸੀ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣਾ, ਕੋਈ ਦਾਨ ਪੁੰਨ ਕਰਨਾ। ਤਾਂ ਹੁਣ ਅੱਗੇ ਹੌਲੀ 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 ਉਹ ਚੀਜ਼ ਵੱਧਦੀ ਗਈ ਅਤੇ ਆ ਕੇ ਉਹ NGO ਦੇ ਵਿੱਚ ਕਨਵਰਟ ਹੋਈ। ਉਹ ਜਿਹੜਾ ਕੰਮ ਸੀ, ਉਹ ਕੰਮ ਵੀ ਵਧੇ। ਕਈ ਕੰਮ ਇੱਦਾਂ ਦੇ ਨੇ ਜਿਹੜੇ ਕਿ ਮੈਨੂੰ NGO 'ਚ ਆ ਕੇ ਪਤਾ ਲੱਗੇ ਕਿ ਇਹ ਵੀ ਸੋਸ਼ਲ ਵਰਕ ਹੈ, ਇੱਦਾਂ ਵੀ ਤੁਸੀਂ ਕਰ ਸਕਦੇ ਹੋ। ਅਤੇ ਉਹਦੇ ਲਈ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਆਪਣੇ ਸਰ ਦਾ, ਆਪਣੇ ਮੈਂਟੋਰ ਦਾ, ਜਿਨ੍ਹਾਂ ਨੇ ਮੈਨੂੰ ਆਪਣੇ ਨਾਲ ਜੋੜਿਆ। ਅਤੇ ਅੱਜ ਬੜਾ ਵਧੀਆ ਲੱਗ ਰਿਹਾ, 10 ਸਾਲ ਹੋ ਗਏ ਸਾਨੂੰ ਕੰਮ ਕਰਦੇ ਹੋਏ, ਸਾਡੀ ਟੀਮ ਵੱਧਦੀ ਹੈ। ਜਿੱਦਾਂ ਇੱਕ ਮਾਲੀ ਨੂੰ ਖੁਸ਼ੀ ਹੁੰਦੀ ਹੈ ਜਦੋਂ ਉਹਦੇ ਪੌਦੇ ਉੱਤੇ ਇੱਕ ਨਵਾਂ ਫੁੱਲ ਆਉਂਦਾ, ਇੱਦਾਂ ਹੀ ਜਦੋਂ ਮੈਂ ਕਿਸੇ ਮੈਂਬਰ ਨੂੰ ਦੇਖਦੀ ਹਾਂ ਕਿ ਸਾਡੇ ਨਾਲ ਜੁੜਿਆ, ਤਾਂ ਸਾਨੂੰ ਬੜੀ ਇੰਟਰਨਲ ਖੁਸ਼ੀ ਹੁੰਦੀ ਹੈ। ਚਾਹੇ ਉਹ ਮੈਨੂੰ ਨਾ ਜਾਣੇ ਕਿ ਇਹ ਕਿਸ ਲੈਵਲ 'ਤੇ ਹੈ, ਕੌਣ ਹੈ, ਬਟ ਮੈਨੂੰ ਆਪਣੇ ਆਪ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜੋ ਅਸੀਂ ਪੌਦਾ ਲਗਾਇਆ ਸੀ, ਅੱਜ ਉਹਦੇ 'ਤੇ ਦਿਨ ਪ੍ਰਤੀ ਦਿਨ ਫੁੱਲ ਵੀ ਆ ਰਹੇ ਹੈ, ਉਹ ਖੁਸ਼ਬੂ ਸਾਡੇ ਸਮਾਜ 'ਚ ਵੀ ਫੈਲ ਰਹੀ ਹੈ, ਉਹਨਾਂ ਦੇ ਚੰਗੇ ਕੰਮਾਂ ਦੀ ਖੁਸ਼ਬੂ ਫੈਲ ਰਹੀ ਹੈ ਅਤੇ ਬਹੁਤ ਵਧੀਆ ਲੱਗਦਾ। ਅਤੇ ਅੱਜ ਇੱਕ ਹੋਰ ਸਪੈਸ਼ਲ ਡੇ ਵਾਸਤੇ ਅਸੀਂ ਇਕੱਠੇ ਹੋਏ ਹਾਂ, ਮਦਰਸ ਡੇ ਲਈ। ਤਾਂ ਮਾਵਾਂ ਲਈ ਮੈਂ ਥੋੜ੍ਹੀਆਂ ਦੋ ਕੁ ਲਾਈਨਾਂ ਕਹਿਣਾ ਚਾਹੂੰਗੀ। ਰਿਸ਼ਤਿਆਂ ਦੇ ਨਿੱਘ ਦਾ ਕੋਈ ਤੋੜ ਹੈ ਤਾਂ ਦੱਸਿਓ, ਰਿਸ਼ਤਿਆਂ ਦੇ ਨਿੱਘ ਦਾ ਕੋਈ ਤੋੜ ਹੈ ਤਾਂ ਦੱਸਿਓ, ਕਾਸ਼ ਕਹਿ ਜਾਂਦਾ ਕੋਈ ਲੋੜ ਹੈ ਤਾਂ ਦੱਸਿਓ, ਕਾਸ਼ ਕਹਿ ਜਾਂਦਾ ਕੋਈ ਲੋੜ ਹੈ ਤਾਂ ਦੱਸਿਓ। ਜਿਸ ਦੀਆਂ ਛਾਵਾਂ ਦੇ ਥੱਲੇ ਰੌਣਕਾਂ ਦਾ ਜੀ ਖਿੜੇ, ਜਿਸ ਦੀਆਂ ਛਾਵਾਂ ਦੇ ਥੱਲੇ ਰੌਣਕਾਂ ਦਾ ਜੀ ਖਿੜੇ, ਮਾਵਾਂ ਤੋਂ ਸੰਘਣੀ ਜੇ ਕੋਈ ਬੋਹੜ ਹੈ ਤਾਂ ਦੱਸਿਓ, ਮਾਵਾਂ ਤੋਂ ਸੰਘਣੀ ਜੇ ਕੋਈ ਬੋਹੜ ਹੈ ਤਾਂ ਦੱਸਿਓ।
Thank you ਜੀ।
ਪੁਕਾਰ ਫਾਊਂਡੇਸ਼ਨ ਦੇ ਬਹੁਤ ਸਾਰੇ ਮੈਂਬਰ ਇੱਥੇ ਖੜ੍ਹੇ ਨੇ, ਕੁਝ ਮੈਂਬਰ ਜਿਹੜੇ ਨਵੇਂ ਵੀ ਜੁੜੇ ਨੇ। ਉਹਨਾਂ ਦੇ ਵੱਲੋਂ ਵੀ ਇਸ ਸੰਸਥਾ ਨੂੰ ਜਦੋਂ ਕੰਮ ਕਰਦੇ ਹੋਏ ਦੇਖਿਆ ਗਿਆ ਤਾਂ ਰਿਹਾ ਨਹੀਂ ਗਿਆ, ਉਹ ਵੀ ਇਸ ਸੰਸਥਾ ਦਾ ਹਿੱਸਾ ਬਣੇ ਨੇ। ਤਾਂ ਸਾਡੇ ਨਾਲ ਮੈਡਮ ਨਵੀਨ ਸ਼ਰਮਾ, ਉਹ ਵੀ ਸਾਡੇ ਨਾਲ ਮੌਜੂਦ ਨੇ। ਉਹ ਵੀ ਜਿਹੜੇ ਪ੍ਰੋਗਰਾਮਾਂ ਦੇ ਵਿੱਚ ਆਉਂਦੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ ਪੁਕਾਰ ਫਾਊਂਡੇਸ਼ਨ ਦੇ ਵਿੱਚ। ਅੱਜ ਕੱਲ੍ਹ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਅੱਜ 10ਵੀਂ ਵਰ੍ਹੇਗੰਢ ਮੌਕੇ ਉਹਨਾਂ ਨੂੰ ਕਿੱਦਾਂ ਦਾ ਫੀਲ ਹੋ ਰਿਹਾ, ਕੀ ਮਹਿਸੂਸ ਕਰਦੇ ਨੇ ਅੱਜ 10ਵੀਂ ਵਰ੍ਹੇਗੰਢ 'ਤੇ। ਉਹ ਵੀ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ। ਮੈਡਮ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲੇ ਸ਼ੁਕਰਾਨਾ ਰੱਬ ਜੀ ਦਾ। Like, I feel very blessed कि मुझे ये मौका मिला, because I will not take much of your time. मैं इतना ही बोलना चाहूँगी कि एक इंसान, अच्छा इंसान बनना बहुत मुश्किल है। जो मेरा पर्सपेक्टिव है, आजकल के सिनेरियो में पैसा कमाना कोई बहुत ज़्यादा डिफ़िकल्ट वर्क नहीं है, बट अच्छा इंसान बनना बहुत मुश्किल है। तो मैंने अपनी लाइफ में अपने आप को डिवाइड, लाइफ को डिवाइड करने का प्लान पहले किया हुआ था कि जब एक इंसान को एक नॉर्मली लग्जरीज जो नीड होती हैं, अगर वो मुझे मिल जाएंगी तो मुझे ज़्यादा नहीं चाहिए। तो थोड़ा कंट्रीब्यूशन हमें सोसाइटी के लिए भी करना चाहिए, because real satisfaction उसी में मिलती है। तो जो मैंने अपने, like, I am a teacher, I am a trainer, मैं कॉर्पोरेट में जाती हूँ ट्रेनिंग देने के लिए एम्प्लॉयज़ को। तो जो यंगस्टर्स हैं, देखो, आप पैसे के पीछे भाग रहे हो, टेक्निकल स्किल्स के पीछे भाग रहे हो, तो मैंने उनमें स्पिरिचुअलिटी बहुत कम है। तो स्पिरिचुअलिटी मुझे इस फाउंडेशन से जुड़ के बहुत ज़्यादा मिली है और I believe कि जो मेरे पास था, मैं कुछ सोसाइटी को कंट्रीब्यूशन करूँ। And apart from this, again, मैं बहुत टाइम ज़्यादा नहीं लूँगी, जो as a women I believe कि एक वुमेन ही एक वुमेन की दोस्त हो सकती है। सो I believe कि जो मेरे पास आज की डेट में एक्सपीरियंस है, जो मेरे पास कॉन्फिडेंस है, और काफ़ी सारी फीमेल्स हैं हमारे इंडिया में जिनको हमारे जैसी वुमेन की बहुत ज़रूरत है, तो I believe कि मैं उनको अपना वो सब कुछ दूं ताकि वो अपना एक स्टेटस, इमोशनल स्टैंडर्ड्स बना सकें और वो अपनी ज़िंदगी खुशहाल तरीके से जी सकें। क्योंकि मुझे लगता है जो वुमेंस के पास अगर पैसा है तो उनमें कॉन्फिडेंस नहीं है, अगर पैसा है तो उनको एक सही डायरेक्शन नहीं पता है। तो अगर हम बीइंग ए वुमेन ही उनकी हेल्प नहीं करेंगे तो हम किसी से क्या एक्सपेक्ट कर सकते हैं? तो right now, like, by working in this foundation, I am learning a lot, because बहुत सारे सीनियर्स हैं, बहुत सारे हमारे जैसे हैं जो और जिनसे हम बहुत कुछ सीखते हैं। तो मैंने यही सोचा है कि life is beyond the money, life is not the money, life is beyond the money, and we should contribute to the society and specially for the women, because आज की डेट में ये बहुत बड़ा एजेंडा है, क्योंकि हमारा भारत बहुत तरक्की कर रहा है, बट फिर भी कहीं ना कहीं जेंडर इनइक्वालिटी तो है ही है। तो बीइंग ए विमेन, मुझे विमेन को ये पार्ट देना है इस टाइम पे, because I am satisfied with my work. तो मुझे लगता है कि उन लोगों में जो एक कमी रह गई है लाइफ में, उसको हम पूरा करें। तो ये हम फाउंडेशन है ऐसी जो हम मिलजुल के हमें काफ़ी कंट्रीब्यूशन मिल जाता है। तो I am doing the same and thank you.
ਤਾਂ ਬਹੁਤ ਸਾਰੇ ਸੱਜਣਾਂ ਦੇ ਨਾਲ ਤੁਹਾਡੀ ਅਸੀਂ ਜਿਹੜੀ ਗੱਲਬਾਤ ਕਰਵਾਈ ਹੈ। ਪੁਕਾਰ ਫਾਊਂਡੇਸ਼ਨ ਦੇ ਬਹੁਤ ਸਾਰੇ ਨੁਮਾਇੰਦੇ ਇੱਥੇ ਖੜ੍ਹੇ ਨੇ, ਬਹੁਤ ਸਾਰੇ ਚਿਹਰੇ ਜਿਹੜੇ ਅੱਜ ਅਸੀਂ ਤੁਹਾਨੂੰ ਕੈਮਰੇ ਦੀ ਅੱਖ ਦੇ ਨਾਲ ਦਿਖਾਏ, ਉਹਨਾਂ ਦੇ ਨਾਲ ਗੱਲਬਾਤ ਕਰਵਾਈ ਹੈ। ਤਾਂ ਸਾਡੇ ਵਿੱਚ ਸਪੈਸ਼ਲ ਤੌਰ 'ਤੇ ਮੈਡਮ ਹਰਦੀਪ ਕੌਰ ਪਹੁੰਚੇ ਨੇ, ਅੱਜ ਚੀਫ ਗੈਸਟ ਵੀ ਕਹਿ ਸਕਦੇ ਹਾਂ, ਉਹ ਵੀ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਅਕਸਰ ਹੀ ਉਹ ਲੋਕ ਭਲਾਈ ਦੇ ਕੰਮ ਵੀ ਕਰਦੇ ਨੇ। ਉਹਨਾਂ ਦੇ ਵੱਲੋਂ ਹੁਣ ਇੱਕ ਕਿਤਾਬ ਵੀ ਲਿਖੀ ਗਈ ਹੈ, ਸ਼ਮਸ਼ਾਨ ਘਾਟ ਸੌਂ ਗਿਆ। ਤਾਂ ਉਹ ਵੀ ਅੱਜ ਪੁਕਾਰ ਫਾਊਂਡੇਸ਼ਨ ਦੀ 10ਵੀਂ ਵਰ੍ਹੇਗੰਢ ਤੇ ਪਹੁੰਚੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਮੈਡਮ ਹਰਦੀਪ ਕੌਰ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਵੀਰੇ, ਮੈਨੂੰ ਆਪਣੀ ਗੱਲ ਰੱਖਣ ਦਾ ਜਿਹੜਾ ਤੁਸੀਂ ਮੌਕਾ ਦਿੱਤਾ। ਤੇ ਸਭ ਤੋਂ ਪਹਿਲਾਂ ਤਾਂ ਗੁਰਵਿੰਦਰ ਵੀਰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you.
ਕਹਿੰਦੇ ਨੇ ਵੀਰੇ ਕਿ ਕਿਸੇ ਵੀ ਸੰਸਥਾ ਨੂੰ ਖੋਲ੍ਹਣਾ ਬੜਾ ਆਸਾਨ ਹੈ, ਪਰ ਉਸ ਨੂੰ ਇੱਥੋਂ ਉੱਥੇ ਤੱਕ ਲੈ ਜਾਣਾ it's a ਬਹੁਤ ਹੀ ਜ਼ਿਆਦਾ, ਮੈਂ ਕਹਾਂਗੀ ਕਿ ਮੁਸ਼ਕਿਲ ਟਾਸਕ ਹੈ। ਇੱਕ ਦਿਨ, ਦੋ ਦਿਨ, ਪਰ ਜਦੋਂ ਅਸੀਂ ਗੱਲ ਕਰਦੇ ਹਾਂ 10 ਸਾਲ, ਇੱਕ ਲੰਬਾ ਵਕਫਾ ਹੈ। ਤੇ 10 ਸਾਲ ਇਹਨਾਂ ਨੇ ਕਿਹੜੇ ਸਟਰਗਲ ਦੇ ਵਿੱਚੋਂ ਜਿਹੜੇ ਨਿਕਲ ਕੇ ਕੱਢੇ ਹੋਣਗੇ, ਉਹ ਆਪਣੇ ਆਪ ਦੇ ਵਿੱਚ ਮਾਇਨੇ ਰੱਖਦਾ ਹੈ। ਇਹਨਾਂ 10 ਸਾਲਾਂ ਦੇ ਦਰਮਿਆਨ ਇਹਨਾਂ ਨੇ ਬਹੁਤ ਜ਼ਿਆਦੀਆਂ ਚੰਗੀਆਂ ਚੀਜ਼ਾਂ ਵੀ ਮਿਲੀਆਂ ਹੋਣਗੀਆਂ ਤੇ ਮਾੜੇ ਲੋਕ ਵੀ ਮਿਲੇ ਹੋਣਗੇ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਸੰਸਥਾਵਾਂ ਜਦੋਂ ਅਸੀਂ ਖੋਲ੍ਹਦੇ ਹਾਂ ਨਾ, ਤਾਂ ਕਈ ਲੋਕ ਕਿੰਤੂ ਪਰੰਤੂ ਵੀ ਕਰਦੇ ਨੇ। ਪਰ ਕਹਿੰਦੇ ਨੇ ਕਿ ਦਰਿਆ ਦਾ ਜਿਹੜਾ ਹੁਨਰ ਹੁੰਦਾ, ਉਹਨੇ ਵਹਿੰਦੇ ਜਾਣਾ, ਚਲਦੇ ਜਾਣਾ, ਉਹਨੇ ਕਿਤੇ ਰੁਕਣਾ ਨਹੀਂ, ਕਿਤੇ ਟੁੱਟਣਾ ਨਹੀਂ, ਕਿਤੇ ਥੱਕਣਾ ਨਹੀਂ। ਤੇ ਸਾਡੇ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਇੱਕ ਸਟਰਗਲ ਹੈ। ਤੇ ਜਦੋਂ ਅਸੀਂ ਸਟਰਗਲ ਦੀ ਗੱਲ ਕਰਦੇ ਹਾਂ ਨਾ, ਤਾਂ ਦੋ ਸਤਰਾਂ ਕਿਸੇ ਸ਼ਾਇਰ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲਿਖਿਆ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ कि युद्ध नहीं है जिनके जीवन में, वो भी कितने अभागे होंगे। या तो प्रण को तोड़ा होगा, या फिर रण से भागे होंगे। अपना अपना युद्ध हर किसी को हर युग में लड़ना पड़ता है और समय के शिलालेख पर खुद को खुद ही गढ़ना पड़ता है। और समय के शिलालेख पर खुद को खुद ही गढ़ना पड़ता है। है अनवरत लड़ा जाता, होता युद्ध विराम नहीं। कौन भला स्वीकार करेगा, जीवन एक संग्राम नहीं, जीवन एक संग्राम नहीं। ਮੈਨੂੰ ਲੱਗਦਾ till we are alive, we are into a struggle, we are into a battle. That battle is not with others, that battle is with our own selves. ਬਹੁਤੀ ਵਾਰੀ ਇਦਾਂ ਵੀ ਹੁੰਦਾ ਹੈ ਕਿ ਅਸੀਂ ਜ਼ਿੰਦਗੀ ਦੇ ਵਿੱਚ ਚਲਦੇ ਚਲਦੇ ਕਿਤੇ ਕਿਸੇ ਨੇ ਕੋਈ ਗੱਲ ਕਹਿ ਦਿੱਤੀ ਤੇ ਅਸੀਂ ਰੁਕ ਜਾਂਦੇ ਹਾਂ। ਪਰ ਜਿਹੜੇ ਲੋਕ ਰੁਕਦੇ ਨਹੀਂ, ਜਿਹੜੇ ਲੋਕ ਟੁੱਟਦੇ ਨਹੀਂ, ਉਹ ਫਿਰ ਇਸ ਤਰੀਕੇ ਨਾਲ ਨਿਰੰਤਰਤਾ ਦੇ ਨਾਲ ਜਿਹੜੇ ਚੱਲਦੇ ਰਹਿੰਦੇ ਨੇ, ਉਹ 10 ਸਾਲਾਂ ਦਾ ਜਿਹੜਾ ਹੈਗਾ ਸਫ਼ਰ ਤੈਅ ਕਰਦੇ ਨੇ। ਭਾਜੀ, ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਵਾਹਿਗੁਰੂ ਦੇ ਅਰਦਾਸ ਕਰਦੀ ਹਾਂ ਅੱਗੇ ਕਿ ਵਾਹਿਗੁਰੂ ਜੀ ਨੇ ਜੋ ਤੁਹਾਨੂੰ ਬਲ, ਜਿਸ ਤਰੀਕੇ ਦੇ ਨਾਲ ਤੁਸੀਂ ਚੱਲ ਰਹੇ ਹੋ, ਜਿਸ ਤਰੀਕੇ ਦੇ ਨਾਲ ਲੋਕਾਂ ਦੀ ਸੇਵਾ ਕਰ ਰਹੇ ਹੋ, ਕਹਿੰਦੇ ਨੇ ਕਿ ਆਪਣੇ ਲਈ ਹਰ ਕੋਈ ਜਿਉਂਦਾ ਏ, ਆਪਣੇ ਪਰਿਵਾਰ ਦੇ ਲਈ ਹਰ ਕੋਈ ਜਿਉਂਦਾ ਏ, ਤੇ ਜੀਵਨ ਤਾਂ ਉਹਨਾਂ ਦਾ ਸਫਲ ਹੈ ਨਾ ਵੀਰੇ, ਜਿਹੜੇ ਦੂਜਿਆਂ ਦੇ ਲਈ ਜਿਉਂਦੇ ਨੇ, ਜਿਹੜੇ ਕਿਸੇ ਦੇ ਲਈ ਕੁਝ ਕਰਨ ਦਾ ਜਜ਼ਬਾ ਰੱਖਦੇ ਨੇ। ਤੇ ਪੁਕਾਰ ਫਾਊਂਡੇਸ਼ਨ ਦੇ ਜਿੰਨੇ ਵੀ ਅੱਜ ਦੇ ਇੱਥੇ ਮੈਂਬਰਸ ਖੜੇ ਨੇ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਤੇ ਮੈਂ ਪ੍ਰਮਾਤਮਾ ਦੀ ਅੱਗੇ ਅਰਦਾਸ ਕਰਦੀ ਹਾਂ ਕਿ ਪੁਕਾਰ, ਕਿਸੇ ਨੇ ਇੱਕ ਪੁਕਾਰ, ਕਿਸੇ ਨੇ ਇੱਕ ਬੋਲ ਬੋਲਿਆ, ਤੇ ਜਿਵੇਂ ਤੁਸੀਂ ਅੱਜ ਭੱਜੇ ਚਲੇ ਜਾਂਦੇ ਹੋ, ਇਸੇ ਤਰੀਕੇ ਹੀ ਕੰਮ ਕਰਦੇ ਰਹੋ। ਬਹੁਤ ਬਹੁਤ ਮੁਬਾਰਕਾਂ ਜੀ।
ਅੱਛਾ ਮੈਮ, ਇੱਕ ਹੋਰ ਅਸੀਂ ਤੁਹਾਡੇ ਤੋਂ ਗੱਲ ਜ਼ਰੂਰ, ਤੁਹਾਡੀ ਜਿਹੜੀ ਬੁੱਕ ਹੈ, ਬੁੱਕ ਲਿਖੀ ਹੈ ਜੀ ਤੁਸੀਂ, ਸ਼ਮਸ਼ਾਨ ਘਾਟ ਸੌਂ ਗਿਆ, ਉਹਦੇ ਬਾਰੇ ਵੀ ਜ਼ਰੂਰ ਜਰਾ ਦਰਸ਼ਕਾਂ ਨੂੰ ਦੱਸ ਕੇ ਜਾਇਓ ਜੀ।
ਇਹੀ ਵਰਡ ਸੀਗਾ।
ਬੁੱਕ ਕਿੱਧਰ ਹੈ ਜੀ?
ਦੱਸ ਦਈਏ ਕਿ ਇਹ ਬੁੱਕ ਹੈ ਮੈਡਮ ਹਰਦੀਪ ਕੌਰ ਉਹਨਾਂ ਦੇ ਵੱਲੋਂ ਇਹ ਜਿਹੜੀ ਲਿਖੀ ਗਈ ਹੈ, ਸ਼ਮਸ਼ਾਨ ਘਾਟ ਸੌ ਗਿਆ। ਇਹਨਾਂ ਤੋਂ ਜਾਣਦੇ ਆ ਬੁੱਕ ਦੇ ਬਾਰੇ ਵੀ। ਮੈਮ, ਜ਼ਰੂਰ ਦੱਸਿਓ ਜੀ ਬੁੱਕ ਦੇ ਬਾਰੇ ਵੀ, ਤੁਹਾਡੇ ਵੱਲੋਂ ਲਿਖੀ ਗਈ ਹੈ।
ਵੀਰੇ, ਪਹਿਲੀ ਨਜ਼ਰੇ ਜਦੋਂ ਅਸੀਂ ਬੁੱਕ ਦੇ ਟਾਈਟਲ ਤੇ ਜਾਂਦੇ ਆ ਨਾ, ਸ਼ਮਸ਼ਾਨ, ਤਾਂ ਆਪਣੇ ਆਪ ਦੇ ਵਿੱਚ ਇੱਕ ਉਦਾਸੀਨਤਾ ਵਾਲਾ ਤੇ ਇੱਕ ਤਰੀਕੇ ਦੇ ਨਾਲ ਮੈਂ ਕਹਾਂ ਕਿ ਬੰਦੇ ਨੂੰ ਪਰੇਸ਼ਾਨ ਕਰ ਦੇਣ ਵਾਲਾ ਸ਼ਬਦ ਹੈ। ਪਰ ਜ਼ਿੰਦਗੀ ਦੀ ਇੱਕ ਸੱਚਾਈ ਆ ਜਿਹਦੇ ਤੋਂ ਹਰ ਇਨਸਾਨ ਭੱਜਦਾ ਏ। ਸ਼ਮਸ਼ਾਨ ਘਾਟ ਕੋਈ ਨਹੀਂ ਜਾਣਾ ਚਾਹੁੰਦਾ। ਤੇ ਇਹ ਜਿਹੜੀਆਂ ਇਹਦੇ ਵਿੱਚ 13 ਕਹਾਣੀਆਂ ਦਾ ਸੰਗ੍ਰਹਿ ਹੈ, ਜਿਨ੍ਹਾਂ ਦੇ ਵਿੱਚ ਮੈਂ ਗੱਲ ਕਰਾਂ Kitty party, ਨਾਲ ਦੀ ਨਾਲ ਮੈਂ ਗੱਲ ਕਰਾਂ ਲਾਸ਼ਾਂ ਕਦੇ ਨਹੀਂ ਬੋਲਦੀਆਂ, ਰੱਬ ਦੀ ਕਚਹਿਰੀ, ਇਸ ਤਰੀਕੇ ਦੀਆਂ 13 ਕਹਾਣੀਆਂ ਦਾ ਸੰਗ੍ਰਹਿ ਹੈ। ਤੇ ਇਹ ਸਾਰੀਆਂ 13 ਦੀਆਂ 13 ਕਹਾਣੀਆਂ ਤੁਸੀਂ ਕਹਿ ਸਕਦੇ ਹੋ ਕਿ ਗਰਾਊਂਡ ਰਿਐਲਿਟੀ ਦੇ ਉੱਤੇ ਜਿਹੜੀਆਂ ਨੇ ਬਿਲਕੁਲ ਸੱਚੀਆਂ ਨੇ। ਤੇ ਇਹ ਸਾਰੀਆਂ ਚੀਜ਼ਾਂ ਕਿੱਥੋਂ ਨਿਕਲੀਆਂ? ਇਹ ਨਿਕਲੀਆਂ ਨੇ ਮੇਰੇ ਆਪਣੇ ਨਿੱਜੀ ਤਜਰਬੇ ਦੇ ਵਿੱਚੋਂ, ਕਿਉਂਕਿ ਅਸੀਂ ਇੱਕ ਸੰਸਥਾ ਚਲਾਉਂਦੇ ਹਾਂ, ਦਿਸ਼ਾ ਵੂਮਨ ਵੈਲਫੇਅਰ ਟਰਸਟ। ਸਾਡੇ ਦੋ ਜਿਹੜੇ ਨੇ, ਮੈਂ ਗੱਲ ਕਰਾਂ, ਮੁਹਿੰਮ ਚੱਲਦੀਆਂ ਨੇ, ਜਿਨ੍ਹਾਂ ਦੇ ਵਿੱਚ ਦਿਸ਼ਾ ਰੁਜ਼ਗਾਰ ਮੁਹਿੰਮ, ਜਿਸ ਦੇ ਅੰਤਰਗਤ ਅਸੀਂ ਹੁਣ ਤੱਕ 196 ਕੁੜੀਆਂ ਨੂੰ IT ਕੰਪਨੀਆਂ, ਹਸਪਤਾਲਾਂ, ਵਿੱਦਿਅਕ ਅਦਾਰਿਆਂ ਤੇ ਹੋਰ ਡਿਫਰੈਂਟ ਸਟਰੀਮ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚ ਨੌਕਰੀਆਂ ਦਵਾ ਚੁੱਕੇ ਹਾਂ। That is totally free of cost. ਇਸ ਦੇ ਨਾਲ ਹੀ ਸਾਡਾ ਹੋਰ ਜਿਹੜਾ ਮੁਹਿੰਮ ਚੱਲਦੀ ਹੈਗੀ, ਉਹ ਹੈ ਜਾਗ ਭੈਣੇ ਜਾਗ। ਉਹ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਕੈਂਪ ਲਗਾਉਂਦੇ ਹਾਂ ਤੇ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਜਾਗਰੂਕ ਕਰਦੇ ਹਾਂ ਕਿ ਅਸੀਂ ਹੱਕ ਮੰਗਦੇ ਹਾਂ, ਮੰਗਣੇ ਵੀ ਚਾਹੀਦੇ ਨੇ। ਅਸੀਂ ਕਹਿੰਦੇ ਹਾਂ ਕਿ ਸਾਡਾ ਹੱਕ ਇੱਥੇ ਰੱਖ, ਪਰ ਕਰਤੱਵ ਵੀਰੇ ਕਿਹਨੇ ਨਿਭਾਉਣੇ ਨੇ? Being a lady, being a housewife, being a working women, ਹਰ ਇੱਕ ਔਰਤ ਦੀਆਂ ਕੁਝ ਇੱਕ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹਦੇ ਪਰਿਵਾਰ ਦੇ ਪ੍ਰਤੀ, ਉਹਦੇ ਸਮਾਜ ਦੇ ਪ੍ਰਤੀ, ਆਪਣੇ ਬੇਟੇ ਦੇ ਪ੍ਰਤੀ, ਆਪਣੇ ਪਤੀ ਦੇ ਪ੍ਰਤੀ, ਸੱਸ ਸਹੁਰੇ ਦੇ ਪ੍ਰਤੀ। ਤੇ ਜੇਕਰ ਅਸੀਂ ਅੱਜ ਕਹਿੰਦੇ ਆ ਨਾ ਕਿ ਲੜਕੀਆਂ ਨੂੰ ਪਿੱਛੇ ਨਹੀਂ ਦੇਖਣਾ ਚਾਹੀਦਾ, ਕਿਤੇ ਨਾ ਕਿਤੇ ਉੱਥੇ ਵੀ ਜ਼ਿੰਮੇਵਾਰੀ ਹੈਗੀ ਆ। ਮੈਂ ਇਸ ਗੱਲ ਦੀ ਪੁਰਜੋਰ ਤਾਕੀਦ ਕਰਦੀ ਹਾਂ ਕਿ ਜਿਹੜੀਆਂ ਲੜਕੀਆਂ ਵਿਆਹੀਆਂ ਗਈਆਂ ਨੇ, ਕਹਿੰਦੇ ਬਿਲਕੁਲ ਨਹੀਂ ਪਿੱਛੇ ਦੇਖਣਾ ਚਾਹੀਦਾ। ਕਿਉਂ? ਜਿਹੜੇ ਮਾਪੇ ਨੇ ਪਾਲ ਪੋਸ ਕੇ ਵੱਡਾ ਕੀਤਾ, ਤੁਹਾਨੂੰ ਕਿਤੇ ਖੜਨ ਦੇ ਲਾਇਕ ਬਣਾਇਆ, ਤੁਸੀਂ ਕਿਤੇ ਜੇਕਰ ਨੌਕਰੀ ਕਰਦੇ ਹੋ, ਜੇਕਰ ਪਿੱਛੇ ਮਾਪਿਆਂ ਨੂੰ ਜ਼ਰੂਰਤ ਪੈ ਗਈ ਆ ਤੇ ਉੱਥੇ ਵੀ ਬੇਟੀ ਨੂੰ ਬੇਟਾ ਬਣ ਕੇ ਖੜਨਾ ਪਏਗਾ, ਖੜਨਾ ਚਾਹੀਦਾ ਹੈ।
ਤਾਂ ਪੁਕਾਰ ਫਾਊਂਡੇਸ਼ਨ ਦੀ 10ਵੀਂ ਵਰ੍ਹੇਗੰਢ ਦੇ ਮੌਕੇ ਵੀਰ ਅਮਰਿੰਦਰ ਸਿੰਘ ਉਹ ਵੀ ਕੁਝ ਕਹਿਣਗੇ ਤੁਹਾਨੂੰ, ਉਹ ਵੀ ਦੋ ਲਾਈਨਾਂ ਜਿਹੜੀਆਂ ਸੁਣਾਉਣਗੇ। ਆਓ ਸਭ ਤੋਂ ਪਹਿਲਾਂ ਵੀਰ ਦਾ ਸਵਾਗਤ ਕਰ ਲੈਂਦੇ ਹਾਂ। ਵੀਰੇ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਸ਼ੁਕਰੀਆ ਭਾਜੀ, ਬਹੁਤ ਸ਼ੁਕਰੀਆ।
ਅੱਜ 10ਵੀਂ ਵਰ੍ਹੇਗੰਢ ਹੈ ਪੁਕਾਰ ਫਾਊਂਡੇਸ਼ਨ ਦੀ, ਤੁਸੀਂ ਕੀ ਕਹਿਣਾ ਚਾਹੋਗੇ ਤੇ ਕਿੱਦਾਂ ਦਾ ਫੀਲ ਕਰ ਰਹੇ ਹੋ ਇੱਥੇ ਆ ਕੇ ਤੁਸੀਂ?
ਭਾਜੀ, ਬੜੀ ਖੁਸ਼ੀ ਹੋਈ ਹੈ ਤੇ ਮੈਂ ਬਾਰ-ਬਾਰ ਇਹੀ ਕਹਿਣਾ, ਸਾਡੇ ਇਸ ਪੁਕਾਰ ਫਾਊਂਡੇਸ਼ਨ ਦੀ ਰੀੜ੍ਹ ਦੀ ਹੱਡੀ ਭਾਜੀ ਗੁਰਵਿੰਦਰ ਭਾਜੀ ਨੇ, ਜਿਨ੍ਹਾਂ ਨੇ ਸਾਨੂੰ ਚੁਣਿਆ। ਅਸੀਂ ਤਾਂ ਐਵੇਂ ਹੀ ਭੱਜੇ ਫਿਰਦੇ ਸੀ ਤੇ ਸਾਨੂੰ ਚੁਣ ਕੇ ਇੱਕ ਰਸਤਾ ਦਿਖਾਇਆ।
ਬਿਲਕੁਲ।
ਤੇ ਸਾਨੂੰ ਬੜੀ ਖੁਸ਼ੀ ਹੈ ਵੀ ਉਸ ਰਸਤਾ ਸਾਡੀ ਖੁਦ ਅੱਜ ਤੁਹਾਡੇ ਸਾਹਮਣੇ ਖੜ੍ਹੇ ਹਾਂ ਸਿਰਫ ਉਸੇ ਰਸਤੇ ਦੀ ਬਦੌਲਤ।
ਬਿਲਕੁਲ।
ਤੇ ਕੁਛ ਚੰਦ ਲਾਈਨਾਂ ਮੈਂ ਗਾ ਕੇ ਕਹਿਣਾ ਚਾਹੁੰਦਾ। आते जाते खूबसूरत आवारा सड़कों पे, कभी कभी इत्तफाक से कितने अनजान लोग मिल जाते हैं, उनमें से कुछ लोग भूल जाते हैं, चंद याद रह जाते हैं। ਹਾਲੇ ਨਾ ਇੱਕ ਤਾਂ ਜਦੋਂ ਪਹਿਲੀ ਵਾਰੀ ਪੰਗਾ ਲੈਂਦੇ ਨੇ, ਪਤਾ ਨਹੀਂ ਸਟੇਜ ਕੰਬੀ ਜਾਂਦੀ ਵੀ ਲੱਤਾਂ ਕੰਬੀ ਜਾਂਦੀਆਂ। ਹੁਣ ਭਾਜੀ ਨੇ ਪੰਗਾ ਦਾ ਦੁਆ ਤਾਂ ਹੌਲੀ ਹੌਲੀ ਕਰਕੇ ਖੋਲਾਂਗੇ ਐਵੇਂ ਕਰਕੇ ਨਾ ਵੀ।
ਨਹੀਂ, ਸਟੇਜ ਕੰਬਦੀ ਆ, ਸਟੇਜ ਕੰਮ ਲੱਤਾਂ ਦੀ।
ਬੜਾ ਬੜਾ ਬਹੁਤ ਵਧੀਆ ਲੱਗਿਆ ਭਾਜੀ ਉਰੇ ਆ ਕੇ ਤੇ ਸਾਰਿਆਂ ਨੂੰ ਮਿਲ ਕੇ ਬੜਾ ਸੋਹਣਾ ਲੱਗਿਆ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਇੱਥੇ ਆਉਣ ਤੇ ਸਾਡੇ ਕੈਮਰਾਮੈਨ ਕਰਨ ਦੇ। ਬਹੁਤ ਸ਼ੁਕਰੀਆ ਭਾਜੀ, ਬਹੁਤ ਬਹੁਤ।